ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਫੇਰ ਤੋਂ ਤੁਹਾਡੇ ਲਈ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਪੀਟਾ ਵਰਕ ਦੇ ਵਿੱਚ ਸੂਟ ਹੋਣਗੇ ਤੇ ਆਰੀ ਵਰਕ ਦੇ ਵਿੱਚ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰ ਸਕਦੇ ਹੋ, ਕਿਉਂਕਿ ਹੁਣ ਸੰਡੇ ਵੀ ਸਾਡਾ ਓਪਨ ਹੁੰਦਾ ਵੀਕ ਦੇ ਵਿੱਚ। ਜਦ ਮਰਜ਼ੀ ਤੁਸੀਂ ਆ ਕੇ ਸ਼ਾਪ ਤੇ ਆਪਣੀ ਤਸੱਲੀ ਦੇ ਨਾਲ ਦੇਖ ਕੇ ਵੀ ਕੱਪੜੇ ਲੈ ਸਕਦੇ ਹੋ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਸਾਰੇ ਅੱਜ ਦੇ ਜਿਹੜੇ ਸੂਟ ਹੈ ਮੇਰੇ ਆਪ ਦੇ ਹੀ ਰੈਡੀ ਕਰਾਏ ਹੋਏ ਸੂਟ ਹੈ। ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਹੈ ਜੀ। ਇਹ ਥੋੜੇ ਡਾਰਕ ਕਾਲਸ ਤੇ ਜਿਹੜਾ ਮਸਟਰਡ ਕਲਰ ਹੁੰਦਾ, ਉਹ ਕਲਰ ਹੈ। ਬਰਾਊਨ ਜਿਹੀ ਟੋਨ ਤੇ ਮਸਟਰਡ, ਪਿਓਰ ਸ਼ਿਮਰ ਤੇ ਇਹ ਬੰਦਨੀ ਪ੍ਰਿੰਟ ਤੇ ਪਿਓਰ ਸ਼ਿਮਰ ਤੇ ਬਣਿਆ। ਤੇ ਇਸ ਤੇ ਕਰਾਇਆ ਆਪਾਂ ਨੇ ਪਿੱਟਾ ਵਰਕ। ਜਿਹੜਾ ਪਿੱਟਾ ਵਰਕ ਹੁੰਦਾ, ਇੱਕ ਤਾਂ ਇਹ ਬਿਲਕੁਲ ਲਾਈਟ weight ਹੁੰਦਾ, ਨਾ ਇਹਦਾ ਕੋਈ ਧਾਗਾ ਫਸਦਾ ਕਿਤੇ ਵੀ। ਬਹੁਤ ਸੋਹਣਾ ਲਾਈਟ ਲਾਈਟ ਜੇ ਵਰਕ ਹੈ ਜੀ, ਬਹੁਤ ਸੋਹਣਾ ਨੈਕ ਬਣੀ ਹੈ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਆਪਾਂ ਨੀਚੇ ਕੋਈ ਘੇਰਾ ਨਹੀਂ ਬਣਾਇਆ ਹੈਗਾ। ਇਹ ਲੁੱਕ ਆ ਜਾਣੀ ਦੇਖੋ ਪੂਰੀ ਸ਼ਰਟ ਦੀ, ਬਹੁਤ ਪਿਆਰੇ ਵਰਕ ਦੇ ਨਾਲ। ਇੱਕ ਤਾਂ ਕਲਰ ਬਹੁਤ ਸੋਹਣਾ ਤੇ ਇਹ ਬਾਜੂ ਤੇ ਵਰਕ ਆ ਜਾਣਾ, ਬਿਲਕੁਲ ਪਿਓਰ ਸ਼ਿਮਰ ਤੇ ਹੈ, ਬਹੁਤ ਸੌਫਟ ਦੇ ਵਿੱਚ। ਤੇ ਨਾਲ ਹੈਗਾ ਆਪਣੀ ਪਿਓਰ ਕਰੇਪ ਦੀ ਬਾਟਮ ਹੈ ਜੀ, ਨਾਲ ਪਿਓਰ ਕਰੇਪ ਦੀ ਬਾਟਮ ਤੇ ਨਾਲ ਸ਼ਿਮਰ ਦਾ ਹੀ ਦੁਪੱਟਾ। ਇਹ ਲੁੱਕ ਦੇ ਵਿੱਚ ਆ। ਦੁਪੱਟੇ ਦੇ ਵੀ ਫੋਰ ਸਾਈਡ ਪੂਰਾ ਆਪਾਂ ਵਰਕ ਕੀਤਾ ਹੋਇਆ ਬੂਟੀ ਦੇ ਨਾਲ, ਬਹੁਤ ਸੋਹਣਾ ਕੱਟ ਵਰਕ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ।
ਬਹੁਤ ਸੋਹਣਾ ਇਹ ਲੁੱਕ ਆ ਜਾਣੀ। ਦੇਖੋ, ਪਿੱਟਾ ਵਰਕ ਦੇ ਵਿੱਚ ਸੂਟ ਹੈ। ਇਹ ਸਿੰਗਲ ਕਲਰ ਤੇ ਹੀ ਆਪਾਂ ਰੈਡੀ ਕੀਤਾ ਹੋਇਆ। ਆਪਾਂ ਸੇਮ ਵਰਕ ਕਿਸੇ ਹੋਰ ਸੂਟ ਤੇ ਵੀ ਕਰਾਉਣਾ, ਤੁਸੀਂ ਕਰਵਾ ਸਕਦੇ ਹੋ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਨੈਕਸਟ ਸੂਟ ਦਿਖਾਣੇ ਆ। ਇਹ ਪਿੱਟਾ ਵਰਕ 'ਚ ਹੀ ਦਿਖਾਵਾਂਗੇ ਪਹਿਲਾਂ ਤੁਹਾਨੂੰ ਸਾਰੇ। ਇਹ ਹੈਗਾ ਜਿਹੜਾ ਨਾਰਮਲ ਆਪਣਾ ਬ੍ਰਾਈਟ ਜਿਹਾ ਯੈਲੋ ਕਲਰ ਹੁੰਦਾ, ਪਿਓਰ ਔਰਗੈਂਜ਼ਾ ਤੇ ਬਣਿਆ ਇਹ, ਬਿਲਕੁਲ ਪਿਓਰ ਤੇ। ਔਰਗੈਂਜ਼ਾ ਦੀ ਉਹ ਸ਼ਰਟ, ਬਹੁਤ ਪਿਆਰਾ ਵਰਕ ਇਹਦੇ ਤੇ, ਪਿੱਟਾ ਵਰਕ ਹੀ ਹੋਇਆ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਪੂਰਾ ਹੈਵੀ ਵਰਕ ਹੈ, ਘੇਰੇ ਤੇ ਆ ਜਾਣਾ। ਕੋਈ ਲੈਂਥ ਦਾ ਇਸ਼ੂ ਨਹੀਂ ਹੈ ਕਿਉਂਕਿ ਨੈਕ ਨਹੀਂ ਬਣੀ ਹੋਈ। ਇਹ ਬਾਜੂ ਤੇ ਆ ਜਾਣਾ ਵਰਕ। ਪਿਓਰ ਕਰੇਪ ਦੀ ਬਾਟਮ ਰਹੂਗੀ ਨਾਲ, ਤੇ ਨਾਲ ਬਾਂਧਨੀ ਪ੍ਰਿੰਟ ਦੇ ਵਿੱਚ ਹੀ ਦੁਪੱਟਾ, ਤੇ ਦੁਪੱਟੇ ਦੇ ਫੋਰ ਸਾਈਡ ਵਰਕ ਹੈ ਕੱਟ ਵਰਕ ਦੇ ਨਾਲ। ਦੇਖੋ, ਪੂਰੀ ਵੇਲ ਬਣੀ ਹੋਈ ਹੈ, ਵਿੱਚ ਵੀ ਬੂਟੀ ਹੈ ਦੁਪੱਟੇ ਦੇ ਤੇ ਕਾਰਨਰਸ ਹੈਵੀ ਹੈ ਦੁਪੱਟਿਆਂ ਦੇ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਤਾਂ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵੀ ਸਿੰਗਲ ਹੈ ਕਲਰ ਦੇ ਵਿੱਚ। ਨੈਕਸਟ ਆ ਗਿਆ ਬੜਾ ਸੋਹਣਾ ਸਕਾਈ ਬਲੂ ਕਲਰ ਦੇ ਵਿੱਚ ਹੈ ਜੀ ਇਹ ਸੂਟ, ਬਾਂਧਨੀ ਪ੍ਰਿੰਟ ਦੇ ਵਿੱਚ, ਪਿਓਰ ਔਰਗੈਂਜ਼ਾ ਤੇ ਹੀ ਬਣਿਆ, ਪਿੱਟਾ ਵਰਕ ਤੇ ਹੈ। ਇਹ ਲੁੱਕ ਆ ਜਾਣੀ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਕਲਰ ਇੱਕ ਤਾਂ ਬਹੁਤ ਸੋਹਣਾ ਸਕਾਈ ਬਲੂ ਕਲਰ ਹੈ ਤੇ ਘੇਰੇ ਤੇ ਵੀ ਬੜਾ ਪਿਆਰਾ ਵਰਕ ਹੈ। ਇਹ ਘੇਰੇ ਤੇ ਵਰਕ ਆ ਜਾਣਾ, ਬਾਜੂ ਤੇ ਵਰਕ ਹੈ। ਬਹੁਤ ਸੋਹਣਾ ਲਾਈਟ weight ਦੇ ਵਿੱਚ ਸੂਟ ਤੇ ਨਾਲ ਦੁਪੱਟਾ ਵੀ ਬਾਂਧਨੀ ਪ੍ਰਿੰਟ ਦੇ ਵਿੱਚ ਹੈ। ਦੁਪੱਟੇ ਤੇ ਪੂਰਾ ਹੈਵੀ ਵਰਕ ਹੈ। ਦੁਪੱਟੇ ਤੇ ਪੂਰੇ ਦੇਖੋ ਬਹੁਤ ਸੋਹਣੇ ਪੂਰੇ ਫਲਾਵਰਸ ਕੱਟ ਵਰਕ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਇਹ ਬਿਲਕੁਲ ਲਾਈਟ weight ਦੇ ਵਿੱਚ। ਜੇ ਸਿਰ ਤੇ ਵੀ ਲੈਂਦੇ ਆ ਤਾਂ ਸਿਰ ਤੇ ਨਹੀਂ ਤਿਲਕਦਾ। ਲੁੱਕ ਬੜੀ ਪਿਆਰੀ ਆਉਂਦੀ ਹੈ ਸੂਟ ਦੀ ਇਹਦੀ ਜਦੋਂ ਸਟਿਚ ਹੋਣਾ ਇਹ ਪੀਟਾ ਵਰਕ ਦਾ ਸੂਟ। ਇਹ ਲੁੱਕ ਦੇ ਵਿੱਚ ਸੂਟ ਹੈ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਪੂਰਾ ਹੈਵੀ ਵਰਕ ਹੈ ਜੀ, ਇਸ ਦੇ ਦੁਪੱਟੇ ਤੇ ਥੋੜਾ ਹੈਵੀ ਵਰਕ ਹੈ, ਇਸ ਕਰਕੇ ਇਹਦਾ ਪ੍ਰਾਈਸ ਹੈਗਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪਰਪਲ ਕਲਰ ਦੇ ਵਿੱਚ ਹੈ, ਲਾਈਟ ਪਰਪਲ ਕਲਰ ਹੈ।
ਔਰਗੈਂਜ਼ਾ ਦੀ ਸ਼ਰਟ ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਘੇਰੇ ਤੇ ਹੈਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ, ਪੂਰਾ ਹੈਵੀ ਵਰਕ ਹੈ ਜੀ ਬਾਜੂ ਤੇ ਵੀ। ਤੇ ਕਰੇਪ ਦੀ ਬਾਟਮ ਰਹੂਗੀ ਤਿੰਨ ਮੀਟਰ ਦੀ ਨਾਲ। ਤੇ ਦੁਪੱਟਾ ਦੇਖੋ ਕਿੰਨਾ ਹੈਵੀ ਹੈ। ਇੱਥੇ ਤੋਂ ਬੰਦ ਦੁਪੱਟਾ ਹੀ ਤੁਸੀਂ ਦੇਖ ਸਕਦੇ ਹੋ। ਫੋਰ ਸਾਈਡ ਪੂਰਾ ਹੈਵੀ ਵਰਕ ਕੀਤਾ ਹੋਇਆ, ਦੇਖੋ ਪੂਰਾ ਸੰਘਣਾ ਹੈਵੀ ਵਰਕ ਫੋਰ ਸਾਈਡ ਹੈ ਦੁਪੱਟੇ ਦੇ ਵਿੱਚ ਬੂਟੀ ਹੈ। ਪੂਰਾ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਪੂਰੇ ਹੈਵੀ ਵਰਕ ਦੇ ਵਿੱਚ ਇਹ ਲੁੱਕ ਹੈ। ਸੋਹਣਾ ਸੂਟ ਹੈ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਪਚਵੰਜਾ ਸੌ ਪ੍ਰਾਈਸ ਹੈ ਜੀ ਇਹਦਾ ਸੂਟ ਦਾ। ਨੈਕਸਟ ਆ ਗਿਆ ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਸੂਟ। ਇਹ ਸਾਰੇ ਮੈਂ ਤੁਹਾਨੂੰ ਪਿੱਟਾ ਵਰਕ ਦੇ ਸੂਟ ਦਿਖਾ ਰਹੀ ਹਾਂ। ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਨਾਲ ਕਰੇਪ ਦੀਆਂ ਬਾਟਮਸ ਰਹਿਣਗੀਆਂ ਸਾਰੇ ਸੂਟਾਂ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਪਿਆਰੀ ਵੇਲ ਬਣੀ ਹੋਈ ਹੈ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਪੂਰਾ ਫਰੰਟ ਹੀ ਦੇਖ ਸਕਦੇ ਹੋ, ਪੂਰਾ ਭਰਮਾ ਜਿਹਾ ਕੰਮ ਆ ਜਾਣਾ। ਜਦੋਂ ਸ਼ਰਟ ਸਟਿਚ ਹੁੰਦੀ ਹੈ ਫਿਰ ਲੁੱਕ ਹੀ ਚੇਂਜ ਹੋ ਜਾਂਦੀ ਹੈ ਜੀ। ਇਹ ਸਲੀਵਸ ਤੇ ਆ ਜਾਣਾ ਵਰਕ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਸਾਰੇ ਦੁਪੱਟੇ ਤੇ ਦੇਖ ਸਕਦੇ ਹੋ, ਵਿੱਚ ਵੀ ਸਾਰੇ ਦੁਪੱਟੇ ਦੇ ਇਹ ਲੁੱਕ ਆ ਜਾਣੀ ਹੈ। ਫੋਰ ਸਾਈਡ ਕੱਟ ਵਰਕ ਹੈ ਤੇ ਪੱਲਿਆਂ ਤੇ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸੂਟ ਰੈਡੀ ਹੋਇਆ ਇਹ ਪਿੱਟਾ ਵਰਕ 'ਚ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹਦਾ। ਨੈਕਸਟ ਆ ਗਿਆ ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ, ਮਲਟੀ ਕਲਰ ਦੇ ਵਿੱਚ ਹੈ, ਫਰੋਜ਼ੀ ਕਲਰ ਦੀ ਇਸਦੀ ਬਾਟਮ ਹੈ ਕਰੇਪ ਦੀ ਤੇ ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਇਹਦਾ। ਪਿੱਟਾ ਵਰਕ ਹੀ ਕਰਿਆ ਇਹਦੇ ਤੇ ਵੀ। ਇਹ ਲੁੱਕ ਆ ਜਾਣੀ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ, ਵਿੱਚ ਬੂਟੀ ਹੈ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ। ਇਹ ਬਾਜੂ ਤੇ ਵਰਕ ਆ ਜਾਣਾ ਸਾਈਡ ਤੇ। ਬੜਾ ਕਲਰ ਬਹੁਤ ਸੋਹਣਾ ਇਹਦਾ ਮਲਟੀ ਦੇ ਵਿੱਚ ਤੇ ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਤੇ ਟਾਈ ਐਂਡ ਡਾਈ ਦੇ ਵਿੱਚ ਹੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ ਹੈ, ਵਿੱਚ ਬੂਟੀ ਹੈ। ਦੁਪੱਟੇ ਦੇ ਫੋਰ ਸਾਈਡ ਸਾਰਾ ਹੀ ਵਰਕ ਕੀਤਾ ਹੋਇਆ, ਵਿੱਚ ਬੂਟੀ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਸੂਟ ਦਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਲਹਿਰੀਏ ਦੇ ਵਿੱਚ ਮਹਿੰਦੀ ਕਲਰ ਦੇ ਵਿੱਚ ਸੂਟ ਹੈ ਇਹ।
ਪਿੱਟਾ ਵਰਕ ਤੇ ਹੀ ਬਣਿਆ ਇਹ, ਪਿੱਟਾ ਵਰਕ ਦੇ ਡਿਜ਼ਾਈਨ ਦੇ ਵਿੱਚ ਇਹ ਲੁੱਕ ਆ ਜਾਣੀ ਹੈ ਸੂਟ ਦੀ। ਵਿੱਚ ਬੂਟੀ ਹੈ ਸਾਰੀ ਸ਼ਰਟ ਦੇ, ਘੇਰੇ ਤੇ ਪੂਰਾ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਘੇਰੇ ਤੇ ਹੈ, ਬਾਜੂ ਤੇ ਵਰਕ ਆ ਜਾਣਾ। ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਮਹਿੰਦੀ ਕਲਰ ਦੀ ਉਹ ਨਾਲ, ਤੇ ਲਹਿਰੀਏ ਦੇ ਵਿੱਚ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਵਰਕ ਹੈ ਦੁਪੱਟੇ ਤੇ ਫੋਰ ਸਾਈਡ ਤੇ ਵਿੱਚ ਵੀ ਬੂਟੀ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਰੈਡੀ ਹੋ ਕੇ ਜਦੋਂ ਦਾ ਸਟਿਚ ਕਰਦੇ ਆ, ਉਸ ਟਾਈਮ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਐਵੇਂ ਦੇ ਸੂਟਾਂ ਦੀ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਤਾਂ ਮੈਂ ਤੁਹਾਨੂੰ ਪਿੱਟਾ ਵਰਕ 'ਚ ਸੂਟ ਦਿਖਾਏ ਆ। ਨੈਕਸਟ ਆਪਾਂ ਆਰੀ ਵਰਕ ਦੇ ਵਿੱਚ, ਆਰੀ ਹੈਂਡ ਦੇ ਵਿੱਚ ਸੂਟ ਦਿਖਾਵਾਂਗੇ। ਗ੍ਰੇ ਕਲਰ ਦੇ ਵਿੱਚ ਹੈਗਾ ਸੂਟ ਇਹ, ਲਾਈਟ ਗ੍ਰੇ। ਜਿਹੜਾ ਵਰਕ ਹੈ ਉਹ ਆਪਾਂ ਡਾਰਕ ਕਲਰ ਦੇ ਵਿੱਚ ਯੂਜ਼ ਕੀਤਾ ਹੋਇਆ, ਪਿੰਕ ਡਾਰਕ ਮਜੰਟਾ ਕਲਰ ਵਿੱਚ। ਬੜਾ ਸੋਹਣਾ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਹੈ, ਬਰੀਕ ਬਰੀਕ ਲਾਈਨਾਂ ਦੇ ਵਿੱਚ ਔਰਗੈਂਜ਼ਾ ਵਾਲਾ ਫੈਬਰਿਕ ਹੈ, ਬਹੁਤ ਸੌਫਟ ਦੇ ਵਿੱਚ। ਬਹੁਤ ਸੋਹਣਾ ਨੈਕ ਬਣਿਆ ਸੈਂਟਰ ਪੈਨਲ ਡਿਜ਼ਾਈਨ ਦੇ ਵਿੱਚ। ਇਹਨੂੰ ਜਦੋਂ ਆਪਾਂ ਏ ਲਾਈਨ ਸਟਾਈਲ 'ਚ ਸਟਿਚ ਕਰਾਂਗੇ, ਇਹਦੀ ਲੁੱਕ ਹੀ ਬਹੁਤ ਪਿਆਰੀ ਆਣੀ ਹੈ ਜੀ ਸੂਟ ਦੀ। ਇਹਦੇ ਇਹਦੇ ਨਾਲ ਆਪਾਂ ਚੌੜੀ ਪੱਟੀ ਦੀ ਕੋਈ ਡਿਜ਼ਾਈਨਿੰਗ ਵੀ ਕਰ ਸਕਦੇ ਹਾਂ ਡਾਰਕ ਕਲਰ ਦੀ। ਵਿੱਚ ਹੈਂਡ ਵਰਕ ਦੇ ਵਿੱਚ ਹੈ ਜੀ, ਸਾਰਾ ਹੱਥ ਦਾ ਬਣਿਆ ਇਹ। ਇਹ ਦੇਖੋ ਕਿੰਨਾ ਪਿਆਰਾ ਸਾਰਾ ਇਹ। ਆਪਾਂ ਡਾਰਕ ਕਲਰ ਦੀ ਫਿਨਿਸ਼ਿੰਗ ਦੇ ਕੇ ਇਹਦੀ ਲੁੱਕ ਹੀ ਚੇਂਜ ਹੋ ਜਾਣੀ ਜੀ ਸੂਟ ਦੀ। ਏ ਲਾਈਨ ਦੇ ਵਿੱਚ ਬਣਾਵਾਂਗੇ ਸੂਟ ਨੂੰ। ਇਹ ਬਾਜੂ ਤੇ ਆ ਜਾਣਾ ਵਰਕ ਸਾਈਡ ਤੇ, ਇਹ ਸਲੀਵਸ ਤੇ ਆ ਜਾਣਾ। ਗ੍ਰੇ ਕਲਰ ਦੇ ਵਿੱਚ ਹੈ ਸੂਟ ਦਾ ਕਲਰ ਗ੍ਰੇ ਹੈ, ਪਰ ਜਿਹੜੀ ਡਾਰਕ ਵਰਕ ਕੀਤਾ ਇਹਦੇ ਨਾਲ ਬਹੁਤ ਪਿਆਰੀ ਲੁੱਕ ਆਣੀ ਹੈ। ਨਾਲ ਪਿਓਰ ਕਰੇਪ ਦੀ ਬਾਟਮ ਰਹੂਗੀ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਦੁਪੱਟੇ ਤੇ ਸਾਰੇ ਤੇ ਦੇਖੋ ਬਹੁਤ ਪਿਆਰਾ ਵਰਕ ਕੀਤਾ ਹੋਇਆ, ਫੋਰ ਸਾਈਡ ਕੱਟ ਵਰਕ ਵੀ ਹੈ, ਵਿੱਚ ਸਾਰੀ ਬੇਲ ਬਣੀ ਹੋਈ ਹੈ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ। ਲਾਈਟ ਦਾ ਲਾਈਟ ਹੈ, ਡਾਰਕ ਦਾ ਡਾਰਕ ਹੈ ਜੀ ਇਹ ਵਾਲਾ ਸੂਟ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਆਪਣੇ ਕੋਲ ਡਾਰਕ ਕਲਰ ਦੇ ਵਿੱਚ। ਇਹ ਡਾਰਕ ਕਲਰ ਦੇ ਵਿੱਚ ਆ ਗਿਆ, ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਹੈਵੀ ਵਰਕ ਹੈਂਡ ਵਰਕ ਦੇ ਵਿੱਚ ਹੈ। ਇਹ ਉਰੇ ਨੈਕ ਬਣ ਜਾਣੀ ਹੈ ਜੀ। ਉਰੇ ਨੈਕ ਦੀ ਜਿਹੜੀ ਮਰਜ਼ੀ ਆਪਾਂ ਸ਼ੇਪ ਰੱਖ ਸਕਦੇ ਹਾਂ, ਸਕਰੋਲਿੰਗ ਵੀ, ਵੀ ਨੈਕ, ਸਕੁਏਅਰ ਦੇ ਵਿੱਚ ਵੀ ਜਾਂ ਰਾਉਂਡ, ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਆਪਾਂ ਨੈਕ ਰੈਡੀ ਕਰ ਸਕਦੇ ਹਾਂ। ਸਾਰਾ ਹੈਂਡ ਵਰਕ ਦੇਖੋ, ਪੂਰਾ ਹੈਵੀ ਵਰਕ ਹੈ ਜੀ ਇਹਦੀ ਸ਼ਰਟ ਤੇ। ਬਹੁਤ ਪਿਆਰਾ ਹੈਂਡ ਵਰਕ ਕੀਤਾ ਹੋਇਆ, ਆਰੀ ਪਲੱਸ ਹੈਂਡ ਦੋਨੋਂ ਹੈਗਾ। ਇਹ ਸਲੀਵਸ ਤੇ ਆ ਜਾਣਾ ਵਰਕ। ਇੱਕ ਤਾਂ ਕਲਰ ਬੜਾ ਪਿਆਰਾ ਸੂਟ ਦਾ, ਇਹ ਲੁੱਕ ਆ ਜਾਣੀ ਹੈ। ਨਾਲ ਪਿਓਰ ਕਰੇਪ ਦੀ ਬਾਟਮ ਤੇ ਦੁਪੱਟੇ ਤੇ ਵੀ ਹੈਵੀ ਵਰਕ ਹੈ।
ਦੁਪੱਟੇ ਤੇ ਪੂਰਾ ਹੈਵੀ ਵਰਕ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਦੁਪੱਟਾ ਬਣਿਆ। ਕਲਰ ਬਹੁਤ ਸੋਹਣਾ ਹੈ ਵਾਲੇ ਸੂਟ ਦਾ। ਫੋਰ ਸਾਈਡ ਪੂਰਾ ਦੇਖ ਸਕਦੇ ਹੋ, ਵਿੱਚ ਵੀ ਦੁਪੱਟੇ ਤੇ ਪੂਰਾ ਹੈਵੀ ਵਰਕ ਹੈ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਆਪਣੇ ਕੋਲ ਮਸਟਰਡ ਕਲਰ ਦੇ ਵਿੱਚ ਹੈ। ਮਸਟਰਡ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਇਹ ਲਾਈਨਿੰਗ ਔਰਗੈਂਜ਼ਾ ਤੇ ਬਣਿਆ। ਇਹ ਵੀ ਆਪਾਂ ਨੇ ਆਰੀ ਵਰਕ ਤੇ ਰੈਡੀ ਕੀਤਾ ਹੋਇਆ ਸੂਟ। ਦੇਖੋ ਕਿੰਨਾ ਪਿਆਰਾ ਨੈਕ ਬਣਿਆ। ਇਹ ਵੀ ਆਪਾਂ ਏ ਲਾਈਨ ਦੇ ਵਿੱਚ ਸਟਿਚ ਕਰ ਸਕਦੇ ਹਾਂ ਜੀ। ਬਹੁਤ ਪਿਆਰਾ, ਪੂਰਾ ਹੈਵੀ ਵਰਕ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਅੱਜ ਕੱਲ ਜਿਵੇਂ ਸ਼ਾਰਟ ਸ਼ਰਟਸ ਬਣ ਰਹੀਆਂ, ਇਹਨੂੰ ਆਪਾਂ ਸ਼ਾਰਟ ਦੇ ਵਿੱਚ ਵੀ ਬਣਾ ਸਕਦੇ ਹਾਂ ਜੀ ਸ਼ਰਟ ਨੂੰ। ਕਲੀਆਂ ਦੇ ਵਿੱਚ, ਜਿਵੇਂ ਕਲੀ ਪਈ ਹੋਈ ਹੈ, ਕਲੀ ਸ਼ੋ ਕਰਕੇ ਏ ਲਾਈਨ ਦੇ ਵਿੱਚ ਬਣਾ ਸਕਦੇ ਹਾਂ। ਇਹ ਸਲੀਵਸ ਤੇ ਆ ਜਾਣਾ ਵਰਕ ਨਾਲ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਬਿਲਕੁਲ ਸੌਫਟ ਜਿਹੜਾ ਔਰਗੈਂਜ਼ਾ ਵੀ ਹੈ, ਇਹ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ, ਕੋਈ ਫਿਸਲਣ ਵਾਲਾ ਨਹੀਂ ਹੈਗਾ। ਤੇ ਦੁਪੱਟੇ ਤੇ ਵੀ ਦੇਖ ਸਕਦੇ ਹੋ, ਕਾਰਨਰਸ ਤੇ ਵੀ ਫਲਾਵਰਸ ਬਣੇ ਹੋਏ ਆ, ਵਿੱਚ ਵੀ ਪੂਰੀ ਵੇਲ ਬਣੀ ਹੋਈ ਹੈ ਤੇ ਫੋਰ ਸਾਈਡ ਕੱਟ ਵਰਕ ਹੈ ਜੀ ਦੁਪੱਟੇ ਦੇ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ ਤੇ ਕਲਰ ਬਹੁਤ ਸੋਹਣਾ ਹੈ। ਠੰਡਾ ਪੀਲਾ ਰੰਗ ਕਹਿ ਸਕਦੇ ਆਪਾਂ, ਮਸਟਰਡ ਕਲਰ। ਇਹ ਲੁੱਕ ਆ ਜਾਣੀ। ਦੇਖੋ, ਇਹ ਲਾਈਨ ਦੇ ਵਿੱਚ ਬਣੂਗਾ ਇਹ ਸੂਟ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.